ਆ ਮੇਰੇ ਕੋਲ ਕੈਲੰਡਰ ਹੈ ਇਹਨਾਂ ਨੇ ਤੁਹਾਨੂੰ ਧੋਖਾ ਦਿੱਤਾ ਉਹ ਧੋਖਾ ਕਿ ਦਿੱਤਾ ਹੈ ਆ ਜਿਹੜੀ ਹੁੰਦੀ ਸਰਕਾਰਾਂ ਨੇ ਸਾਡਾ 2020 ਬਖਾਸਤਾ ਚੰਡੀਗੜ੍ਹ ਚੀਫ ਸੈਕਟਰੀ ਡਵਾਤਾ ਸਾਡੇ ਪਾਣੀਆਂ ਦੇ ਉੱਤੇ ਕਫਜਾ ਕਰਤਾ ਕਿ ਸਾਡੀ ਯੂਨੀਵਰਸਿਟੀ ਖੋ ਰਹੇ ਨੇ ਆਪਾਂ ਲੜਾਂਗੇ ਲੜਾਂਗੇ ਮੋਢੀ ਤੇ ਅਮਿਤ ਸ਼ਾਹ ਨੂੰ ਦੋ ਵਾਰੀ ਆਪਣੀ ਨੋਟੀਫਿਕੇਸ਼ਨਾਂ ਵਾਪਸ ਲੈਣੀਆਂ ਪਈਆਂ ਨੇ ਸਿਰਫ ਪੂਰੇ 11 ਸਾਲ ਚ ਛੇਨਾ ਨੇ 380 ਦਿਨਾਂ ਚ ਪੂਤਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਦੇ ਤੁਸੀਂ ਨਾ ਜਾਣਾਂ ਨੇ ਵਾਪਸ ਕਰਾਈ ਹੈ ਪੂਰੇ ਮੁਰਦ ਚਤਾ ਦੀ ਚੰਦੀ ਹੈ ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸੈਕਸ਼ਨ 13 ਦੇ ਤਹਿਤ ਜਿਹੜੀ ਚੋਣ ਹੋਣੀ ਹੈ ਕੰਮੇ ਮੈਂਬਰਾਂ ਦੀ ਉਹਦੀ ਕੋਈ ਮਨਜ਼ੂਰੀ ਉਪ ਰਾਸ਼ਟਰਪਤੀ ਜਾਂ ਚਾਂਸਲਰ ਤੋਂ ਨਹੀਂ ਹੈ ਵਡੇਦਾਰ ਨੇ ਇਹਨਾਂ ਨੂੰ ਮੈਂ ਜਦ ਸੁਣਿਆ ਇੱਕ ਦਿਨ ਇੱਕ ਲੜਕੀ ਬੋਲ ਰਹੀ ਸੀ ਮੈਨੂੰ ਲੱਗਿਆ ਵੀ ਹੁਣ ਪੰਜਾਬ ਸੁਰੱਖਿਤ ਹੱਥਾਂ ਦੇ ਵਿੱਚ ਹੈ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿਕਾਰ ਬੁਲਾਉਣਾ ਤੁਹਾਨੂੰ ਇਸ ਬਹਾਦਰੀ ਦੀ ਵਧਾਈ ਵੀ ਦੇਣਾ ਇਹ ਲੜਕਾ ਜਿਹੜਾ ਬੋਲ ਰਿਹਾ ਹੈ ਮੇਰੇ ਖਿਆਲ ਆ ਇਹ ਉਧੇਦਾਰ ਨੇ ਇਹਨਾਂ ਨੂੰ ਮੈਂ ਜਦ ਸੁਣਿਆ ਇੱਕ ਦਿਨ ਇੱਕ ਲੜਕੀ ਬੋਲ ਰਹੀ ਸੀ ਮੈਨੂੰ ਲੱਗਿਆ ਵੀ ਹੁਣ ਪੰਜਾਬ ਸੁਰੱਖਿਤ ਹੱਥਾਂ ਦੇ ਵਿੱਚ ਹੈ ਪੰਜਾਬ ਦੇ ਵਿੱਚ ਯੂਥ ਜਿਹੜੀ ਹੈ ਉਹ ਸਿਆਣੀ ਬਣ ਕੇ ਅੱਗੇ ਆ ਰਹੀ ਹੈ ਹੁਣੋਂ ਭੀੜ ਤੰਤਰ ਨਹੀਂ ਵੱਲ ਰਹੀ ਤੇ ਮੈ ਬੜਾ ਹੀ ਮੈਨੂੰ ਚੰਗਾ ਲੱਗਿਆ ਦੂਜੀ ਗੱਲ ਮੈਂ ਇਹ ਕਹਿਣੀ ਚਾਹਣਾ ਵੀ ਧਰਮ ਦੀ ਲੋੜ ਨਹੀਂ ਆ ਗੇਟ ਵੀ ਆਪਾਂ ਤੋੜਿਆ ਮੋਦੀ ਤੇ ਅਮਿਤ ਸ਼ਾਹ ਨੂੰ ਦੋ ਵਾਰੀ ਆਪਣੀ ਨੋਟੀਫਿਕੇਸ਼ਨਾਂ ਵਾਪਸ ਲੈਣੀਆਂ ਪਈਆਂ ਨੇ ਸਿਰਫ ਪੂਰੇ 11 ਸਾਲ ਚ ਇੱਕ ਵੀ ਨੋਟੀਫਿਕੇਸ਼ਨ ਵਾਪਸ ਨਹੀਂ ਲਈ ਨਾ ਹਾਈ ਕੋਰਟਾਂ ਦੇ ਕਹੇ ਤੋਂ ਨਾ ਸੁਪਰੀਮ ਕੋਰਟਾਂ ਦੇ ਕਹੇ ਤੋਂ ਨਾ ਸਿਆਸੀ ਪਾਰਟੀਆਂ ਦੀਆਂ ਇਜਿਟੇਸ਼ਨਾਂ ਤੋਂ ਪੰਜਾਬ ਦੇ ਵਿਰੁੱਧ ਦੋ ਨੋਟੀਫਿਕੇਸ਼ਨਾਂ ਸੀ ਇੱਕ ਕਿਸਾਨਾਂ ਨੇ 380 ਦਿਨਾਂ ਚ ਬੂਥ ਲਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਦੇ ਤੁਸੀਂ ਨਾ ਜਾਣਾਂ ਨੇ ਵਾਪਸ ਕਰਾਈ ਹੈ ਪੂਰੇ ਮੁਰਦ ਚਤਾ ਦੀ ਜਾਂਦੀ ਹੈ ਬਸ ਮੈਂ ਇੱਕੋ ਗੱਲ ਕਹਾਂਗਾ ਆ ਮੇਰੇ ਕੋਲ ਕੈਲੰਡਰ ਹੈ ਇਹਨਾਂ ਨੇ ਤੁਹਾਨੂੰ ਧੋਖਾ ਦਿੱਤਾ ਹੈ ਉਹ ਧੋਖਾ ਕਿ ਦਿੱਤਾ ਹੈ ਤੁਸੀਂ ਸਿਆਣਪ ਕਰੀ ਸੀ ਕਿ ਜਿੰਨਾ ਚਿਰ ਸੈਨੇਟ ਦੀ ਚੋਣ ਦਾ ਐਲਾਨ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਆਪਦਾ ਅੰਦੋਲਨ ਵਾਪਸ ਨਹੀਂ ਲਵਾਗੇ ਮੈਂ ਇਸ ਯੂਨੀਵਰਸਿਟੀ ਦਾ ਮੈਡੀਕਲ ਫੈਕਲਟੀ ਦਾ ਡੀਨ ਰਹਾ ਮੈਡੀਕਲ ਫੈਕਲਟੀ ਦਾ ਮੈਂਬਰ ਰਹਾ ਮੈਂ ਇਹਦੀ ਸੈਨੇਟ ਦਾ ਗ੍ਰੈਜੂਏਟ ਕੌਂਸਿਲ ਦਾ ਵੋਟਰ ਹਾਂ ਮੈਂ 10ਵੀਂ ਇਸ ਯੂਨੀਵਰਸਿਟੀ ਚੋਂ ਪਾਸ ਕੀਤੀ ਹੋਈ ਹੈ ਉਦੋਂ 10ਵੀਂ ਵੀ ਇੱਥੇ ਹੁੰਦੀ ਸੀ ਮੈਂ ਇਹਦੇ ਬੋਰਡ ਆਫ ਸਟੱਡੀ ਦਾ ਪੋਸਟ ਗ੍ਰੈਜੂਏਟ ਦਾ ਅੰਡਰ ਗ੍ਰੈਜੂਏਟ ਦਾ ਵੀ ਮੈਂਬਰਾਂ ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸੈਕਸ਼ਨ 13 ਦੇ ਤਹਿਤ ਜਿਹੜੀ ਚੋਣ ਹੋਣੀ ਆ ਕਨਵੇਂ ਮੈਂਬਰਾਂ ਦੀ ਉਹਦੀ ਕੋਈ ਮਨਜ਼ੂਰੀ ਉਪ ਰਾਸ਼ਟਰਪਤੀ ਜਾਂ ਚਾਂਸਲਰ ਤੋਂ ਨਹੀਂ ਹੈ ਇਹ ਝੂਠਾ ਹੈ ਇਹ ਭਾਈ ਚਾਂਸਲਰ ਨੇ ਗੁੰਮਰਾਹ ਕਰ ਰਿਹਾ ਹੈ ਇਹ ਗਲਤ ਹੈ ਆ ਕੈਲੰਡਰ ਹੈ ਭਾਈ ਚਾਂਸਲਰ ਸਾਰਥ ਕਰਕੇ ਦਿਖਾਵੇ ਕਿ ਜਿਹੜੀ ਉਹਨੇ ਚਿੱਠੀ ਲਿਖੀ ਹੈ ਉਹ ਕਾਨੂੰਨ ਦੇ ਮੁਤਾਬਕ ਹੈ ਸੋ ਮੈਂ ਇੰਨੇ ਕਹਿੰਦਾ ਸੀ ਮੇਰੀ ਇੰਨੀ ਬੇਨਤੀ ਹੈ ਟਟਕੇ ਲੱਗੇ ਰਹੋ ਜਿੱਥੇ ਅਸੀਂ ਇੱਥੇ ਗੱਲ ਹੋਈ ਹੈ ਆ ਜਿਹੜੀ ਹੁੰਦੀ ਸਰਕਾਰਾਂ ਨੇ ਸਾਡਾ 22M ਵੀ ਖਾਸਤਾ ਚੰਡੀਗੜ੍ਹ ਚੀਫ ਸੈਕਟਰੀ ਦਵਾਤਾ ਸਾਡੇ ਪਹਾਲਿਆਂ ਦੇ ਉੱਤੇ ਕਵਚਾ ਕਰਤਾ ਕਿ ਸਾਡੀ ਯੂਨੀਵਰਸਿਟੀ ਖੋ ਰਹੇ ਨੇ ਆਪਾਂ ਲੜਾਂਗੇ ਲੜਾਂਗੇ ਤੇ ਮੈਂ ਤਾਂ ਇੱਕੋ ਗੱਲ ਕਹਾ ਗਰੀਬ ਦੇ ਬੇੜੇ ਦੇ ਵਿੱਚ ਮੱਗਦਾ ਰਹੀ ਦੇ ਤੂ ਸੂਰਜਾ ਕੰਨੀਆਂ ਦੇ ਦੇੜੇ ਬਹੁਤ